ਜ਼ੀਰੋ ਐਫ ਆਈ ਆਰ ਪਹਿਲੇ ਹੁੰਦੀ। ਤੁਸੀਂ ਮੈਨੂੰ ਦੱਸੋ, ਜਿੱਥੇ ਵੀ ਕ੍ਰਾਈਮ ਹੁੰਦਾ ਪਹਿਲੇ ਐਫ ਆਈ ਆਰ ਹੁੰਦੀ ਹੈ, ਪੋਸਟਮਾਰਟਮ ਬਾਅਦ ਚ ਹੁੰਦਾ। ਕਦੀ ਪੋਸਟਮਾਰਟਮ ਪਹਿਲੇ ਕਰਕੇ ਮਗਰੋਂ ਐਫ ਆਈ ਆਰ ਦਰਜ ਕਰਦੇ ਸੁਣਿਆ ਜੀ?
ਬਾਜਵਾ ਸਾਹਿਬ, ਇੱਥੇ ਨਾ ਕਿਤੇ ਪਰਿਵਾਰ ਨੇ ਖਦਸ਼ਾ ਜਤਾਇਆ ਜੀ ਕਿ ਪੰਜਾਬ ਸਰਕਾਰ ਪ੍ਰੈਸ਼ਰ ਬਣਾਉਣ ਦਾ ਕੰਮ ਕਰ ਰਹੀ ਹੈ, ਨੁਮਾਇੰਦੇ ਭੇਜ ਰਹੀ ਹੈਗੀ ਹੈ।
ਹੋ ਸਕਦਾ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਕਰਦੇ ਨੇ।
ਕੱਲ ਇੱਕ ਮਾਂ ਦਾ ਬਿਆਨ ਵੀ ਸਾਹਮਣੇ ਆ ਗਿਆ, ਉਹ ਕਹਿੰਦੇ ਮੈਂ ਅ, ਜਿਹੜੀ ਆਪਣੇ ਬੇਟੇ ਦਾ ਚਾਹੁੰਦੀ ਕਿ ਸੰਸਕਾਰ ਕਰ ਦਿੱਤਾ ਜਾਵੇ।
ਵੇਖੋ, ਮੇਰੀ ਮੇਰੀ ਬੇਨਤੀ ਸੁਣ ਲਓ, ਜਦੋਂ ਵੀ ਪੰਜਾਬ 'ਚ ਇਸ ਕਿਸਮ ਦਾ ਮੌਕਾ ਆਇਆ, ਇਹਨਾਂ ਨੇ ਦੋ ਤਿੰਨ ਪੱਕੇ ਅਫਸਰ ਪੰਜਾਬ ਪੁਲਿਸ ਨੇ ਛੱਡੇ ਨੇ, ਜਿਹਦੇ ਵਿੱਚ ਇੱਕ ਜਸਕਰਨ ਸਿੰਘ ਨਾਂ ਦਾ ਏਡੀਜੀਪੀ ਹੈ।
ਮੰਨਦੇ ਹੋ ਰਾਜਨੀਤੀ?
ਉਹ ਮੂਸੇਵਾਲੇ ਸਾਹਿਬ ਦੇ ਵੀ ਜਦੋਂ ਪਹਿਲੀ ਵਾਰ ਇਹ ਹੋਇਆ, ਇਹੀ ਬੰਦੇ ਸਨ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੀ ਲਾਸ਼ ਨੂੰ ਨਾ ਬਾਹਰ ਰੱਖੋ, ਸੰਸਕਾਰ ਇਮੀਡੀਏਟਲੀ ਕਰਾਓ, ਅਸੀਂ ਕਾਤਲ ਫੜਾਂਗੇ, ਅਸੀਂ ਵੈਪਨ ਰਿਕਵਰ ਕਰਾਂਗੇ, ਜਿਨ੍ਹਾਂ ਨੇ ਕਤਲ ਕਰਵਾਏ ਨੇ ਲਾਰੈਂਸ ਬਿਸ਼ਨੋਈ ਵਰਗੇ, ਉਹਨਾਂ ਨੂੰ ਇਮੀਡੀਏਟਲੀ ਇੰਟਰੋਗੇਸ਼ਨ ਲੈ ਕੇ ਆਵਾਂ। ਚੜ੍ਹਦੀ ਕਲਾ ਚ ਰਹੇਗੀ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ, ਕਿਸਾਨਾਂ ਦੀ ਅਪਾਰ ਕਿਰਪਾ ਨਾਲ, ਪੰਜਾਬ ਦੇ ਲੋਕਾਂ ਦੀ ਅਪਾਰ ਕਿਰਪਾ ਨਾਲ। ਡਟ ਕੇ ਪੰਜਾਬ ਨਾਲ ਖਲੋਤੇ ਆ, ਪੰਜਾਬ ਦੀ ਕਿਸਾਨੀ ਨਾਲ ਖਲੋਤੇ ਆ। ਆਪਣੇ ਆਪ ਹੀ ਲੋਕ ਸਾਡੇ ਨਾਲ ਚੱਲਣਗੇ। ਉਹਨਾਂ ਨੂੰ ਪਤਾ ਕਿ ਕਿਹੜੀ ਪਾਰਟੀ ਦਮ ਰੱਖ ਕੇ ਸੈਂਟਰ ਨਾਲ ਕੰਪਰੋਮਾਈਜ਼ ਨਹੀਂ ਕਰਦੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੰਜਾਬ ਦੇ ਇੱਕ ਮੰਤਰੀ ਸੀ, ਕਹਿੰਦੇ ਪੰਜਾਂ ਮਿੰਟਾਂ ਦੇ ਵਿੱਚ ਐਮਐਸਪੀ ਦੇ ਦਾਂਗੇ। ਹੁਣ ਜਿਹੜਾ ਬਜਟ ਸੈਸ਼ਨ ਹੋਣਾ ਇਸ ਦੇ ਵਿੱਚ।
ਵੇਖੋ, ਹਾਂ, ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ, ਦੋ ਦਿਨ ਪਹਿਲੇ ਆਨਰੇਬਲ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਮੈਂ ਮਿਲ ਕੇ ਆਇਆ, ਮੈਂ ਚਿੱਠੀ ਦੇ ਕੇ ਆਇਆ। ਸੰਧਵਾਂ ਸਾਹਿਬ, ਇਲੈਕਸ਼ਨਾਂ ਤੋਂ ਪਹਿਲੇ ਕੇਜਰੀਵਾਲ ਸਾਹਿਬ ਨੇ, ਫਿਰ ਭਗਵੰਤ ਮਾਨ ਜੀ ਨੇ, ਫਿਰ ਸਾਡੀ ਭੈਣ ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ, ਜਿੱਦਣ ਸੈਂਟਰ ਭੱਜ ਗਿਆ, ਬਾਈ ਫਸਲਾਂ ਤੇ ਐਮਐਸਪੀ ਅਸੀਂ ਦੇਵਾਂਗੇ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸੀ?
ਵੇਖੋ, ਬੇਨਤੀ ਕੈਪਟਨ ਸਾਹਿਬ ਦੀ ਤੇ ਵੇਖੋ ਬਦਕਿਸਮਤੀ ਦੀ ਗੱਲ ਹੈ, ਪੰਜਾਬ ਸੁੱਕਣੇ ਪਿਆ। ਪੰਜਾਬ ਦੇ ਕਿਸਾਨੀ ਜਿਹੜੀ ਹੈ, ਉਹਨਾਂ ਨੂੰ ਸਾਡੇ ਨੌਜਵਾਨ ਬੱਚੇ ਹਸਪਤਾਲਾਂ 'ਚ ਪਏ ਨੇ। ਕੈਪਟਨ ਸਾਹਿਬ ਆਪਣੀ ਘਰ ਦੀ ਨੂੰ ਪਾਰਲੀਮੈਂਟ ਦੀ ਸੀਟ ਜਿਤਾਉਣ ਵਾਸਤੇ ਹੁਣ ਇਹ ਇਸ ਅਲਾਈਅੰਸ ਦੇ ਚੱਕਰ 'ਚ ਪਏ ਨੇ। ਵੇਖੋ ਤੁਸੀਂ, ਕਪਤਾਨ ਸਾਹਿਬ ਤੋਂ ਹੀ ਮੈਂ ਆਸ ਕਰੂੰਗਾ, ਕਪਤਾਨ ਸਾਹਿਬ, ਪੰਜਾਬ ਨੇ ਦੋ ਵਾਰ ਮੁੱਖ ਮੰਤਰੀ ਬਣਾਇਆ, ਤੁਹਾਨੂੰ ਇੱਜ਼ਤ ਦਿੱਤਾ, ਸਨਮਾਨ ਦਿੱਤਾ, ਪੰਜਾਬ ਦੀ ਕਿਸਾਨੀ ਨਾਲ ਖਲਵੋ, ਭਾਜਪਾ ਦਾ ਖਹਿੜਾ ਛੱਡੋ, ਪੰਜਾਬ ਦੇ ਲੋਕਾਂ ਨਾਲ ਖੜੋ।
ਬਾਜਵਾ ਸਾਹਿਬ, ਹਰਿਆਣਾ, ਬਾਜਵਾ ਸਾਹਿਬ, ਹਰਿਆਣਾ 'ਚ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਗਿਆ, ਤੁਸੀਂ ਜਾਓਗੇ ਪ੍ਰਚਾਰ ਕਰਨ ਆਪ ਦੇ ਹਰਿਆਣਾ 'ਚ?
ਕਿਹਦੇ ਜੀ? ਅਸੀਂ ਕਿਤੇ ਨਹੀਂ ਜਾਵਾਂਗੇ। ਅਸੀਂ ਪੰਜਾਬ ਦੇ ਵਿੱਚ ਵੇਖੋ, ਪਹਿਲੇ ਇੱਥੋਂ ਹੀ ਤੁਹਾਨੂੰ ਮੈਂ ਦੱਸਿਆ ਸੀ, ਸਾਡੀ ਕਲੀਅਰ ਕੱਟ ਅੱਜ ਤੋਂ ਛੇ ਮਹੀਨੇ ਪਹਿਲੇ ਸੀ, ਸਾਡਾ ਕੋਈ ਆਪ ਨਾਲ ਪੰਜਾਬ 'ਚ ਲੈਣ ਦੇਣ ਨਹੀਂ।
ਨਹੀਂ ਸਰ,
ਫਿਰ ਇੱਕ ਦੂਜੇ ਦੇ ਖਿਲਾਫ
ਨਾ
ਜੇ ਲਿਸਟ ਜੇ ਸਰ ਲਿਸਟ 'ਚ ਨਾਮ ਆ
ਤੁਹਾਨੂੰ ਬਿਆਨ ਵੀ ਦੇਣੇ ਪੈਣਗੇ।
ਤੇ ਰੋਜ਼ ਦੇ ਰਹੇ ਕਿਤੇ ਹੋਰ, ਇੱਥੇ ਮੈਂ ਇਹਦੇ ਆਪ ਦੇ ਖਿਲਾਫ ਹੀ ਆਇਆ, ਇਹਨਾਂ
ਗਿਆ ਸਟਾਰ
ਜੀ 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 ਜੀ
ਦੇ ਹੱਕ 'ਚ ਥੋੜਾ ਆਇਆ। ਹਾਂ,
ਹਰਿਆਣਾ 'ਚ ਜੇ ਲਿਸਟ 'ਚ ਨਾਮ ਆ ਗਿਆ ਵੀ ਪ੍ਰਚਾਰ ਕਰਨ ਜਾਣਾ ਜਾਓ?
ਮੈਂ ਬਿਲਕੁਲ ਨਹੀਂ ਜਾਊਂ।
ਹੋਰ ਵੀ ਨਹੀਂ ਕੋਈ ਜਾਂਦਾ ਪੰਜਾਬ 'ਚ?
ਨਾ ਮੈਨੂੰ ਇਹ ਮੈਂ ਆਪਣੀ ਜੋ ਆਪਣਾ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਹੁੰਦੀ।
ਜ਼ਿੰਮੇਵਾਰ।
ਤੁਸੀਂ ਮੈਨੂੰ ਪੁੱਛਿਆ, ਮੈਂ ਜਵਾਬ ਦੇਤਾ। ਹੁਣ ਹੁਣ ਬਾਕੀ ਸਮਾਨ ਚੁੱਕਣ ਨੂੰ ਤਿਆਰ ਨੇ ਕਿ ਛੱਡਣ ਨੂੰ ਤਿਆਰ ਹੋ ਤੇ ਉਹੀ ਦੱਸ।
ਲੱਗਦਾ।
ਇਹ ਤੇ ਚਾਹੁੰਦੇ ਪੈਸੇ ਲਓ ਤੇ ਘਰਾਂ ਨੂੰ ਜਾਓ ਜੀ। ਤੋ ਇਸ
ਕੁਝ ਹੋਰ ਕਹਿਣਾ ਚਾਹੁੰਦੇ ਹੋ?